ਹਾਂਜੀ।
ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਬਹੁਤ ਵੱਡਾ ਉਪਰਾਲਾ ਸ਼ਿਵ ਵਿਕਾਸ ਟਾਈਗਰ ਫੋਰਸ ਵੱਲੋਂ ਕੀਤਾ ਗਿਆ ਹੈ ਕਿ ਸਟੂਡੈਂਟਸ ਵਾਸਤੇ ਮਹਾਤਮਾ ਜੋਤੀਬਾ ਫੂਲੇ ਦੀ ਜਿਹੜੀ ਇਹ ਪਿਕਚਰ ਆ, ਫ੍ਰੀ ਦਿਖਾਈ ਗਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਜਥੇਬੰਦੀਆਂ ਨੂੰ, ਗੁਰਦੁਆਰੇ ਦੇ ਪ੍ਰਬੰਧਕਾਂ ਨੂੰ, ਜਿਹੜੇ ਮੁਹੱਲੇ ਔਰ ਪਿੰਡਾਂ ਦੇ ਵਿੱਚ ਗੁਰਦੁਆਰੇ ਹੈਗੇ ਨੇ, ਉਹਨਾਂ ਸਾਰੇ ਕਮੇਟੀ ਮੈਂਬਰਾਂ ਨੂੰ, ਪ੍ਰਧਾਨਾਂ ਨੂੰ ਇਹੋ ਬੇਨਤੀ ਕਰਾਂਗਾ ਕਿ ਇਹ ਜਿਹੜੇ ਸ਼ੋਅ ਆ, ਇਹ ਤੁਸੀਂ ਆਪਣੇ ਵੱਲੋਂ ਫੁੱਲ ਕਰਾਓ। ਜਿੰਨਾ ਵੀ ਖਰਚਾ ਹੁੰਦਾ ਆਪਣਾ ਕਰਕੇ ਤਾਂ ਆਪਾਂ ਆਪਣੇ ਮੁਹੱਲੇ ਦੇ ਜਿਹੜੇ ਸਟੂਡੈਂਟ ਆ, ਉਹ ਲੈ ਕੇ ਆਵੋ, ਕਿਉਂਕਿ ਇਹ ਪਿਕਚਰ ਨਹੀਂ ਹੈਗੀ, ਇਹ ਗਿਆਨ ਦਾ ਸੋਮਾ ਆ। ਜਿਹੜੇ ਮਹਾਤਮਾ ਫੂਲੇ ਜੀ ਸੀ, ਇਹ ਇਹ ਫਸਟ ਚੇਨ ਬ੍ਰੇਕਰ ਸੀ, ਜਿਨ੍ਹਾਂ ਨੇ ਰੂੜੀਵਾਦੀ ਪਰੰਪਰਾ ਨੂੰ ਪਹਿਲੀ ਵਾਰ ਸੱਟ ਮਾਰੀ ਸੀ, ਕਿਉਂਕਿ ਮਹਾਤਮਾ ਬੁੱਧ ਦੇ ਆਉਣ ਤੋਂ ਦੋ ਹਜ਼ਾਰ ਸਾਲ ਬਾਅਦ ਕਿਸੇ ਨੇ ਆਵਾਜ਼ ਚੱਕੀ ਸੀ ਔਰ ਉਹਨਾਂ ਨੇ ਗਰਾਊਂਡ ਰਿਐਲਿਟੀ ਉੱਤੇ ਇਹ ਕੰਮ ਕਰਕੇ ਦਿਖਾਇਆ ਸੀ। ਸੋ ਇਹ ਇਹ ਮਹਾਤਮਾ ਜੋਤੀਰਾਓ ਫੂਲੇ, ਜਿਨ੍ਹਾਂ ਨੂੰ ਅਸੀਂ ਕਿਤਾਬਾਂ ਦੇ ਵਿੱਚ ਸਕੂਲਾਂ 'ਚ ਨਹੀਂ ਪੜ੍ਹੇ ਸੀ, ਕਾਲਜਾਂ ਵਿੱਚ ਨਹੀਂ ਸੀ ਪੜ੍ਹੇ, ਇਹ ਦੇਖਣ ਦਾ ਪਹਿਲੀ ਵਾਰ ਮੌਕਾ ਮਿਲਿਆ ਹੈ। ਜੋ ਸਿਨੇਮਾ ਹੁੰਦਾ ਹੈ, ਸਿਨੇਮਾ ਜੋ ਸਾਡੇ ਸਮਾਜ ਦਾ ਅੰਗ ਬਣ ਗਿਆ ਹੈ ਔਰ ਸਮਾਜ ਦਾ ਅਕਸ ਹੁੰਦਾ ਹੈ। ਇਹ ਸਮਾਜ ਨੂੰ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਅਤੇ ਸਟੂਡੈਂਟਸ ਨੂੰ ਅਸੀਂ ਇਸ ਫੂਲੇ ਬਾਰੇ ਜਾਣਕਾਰੀ ਦੇਵਾਂਗੇ, ਤਾਂ ਉਹ ਤੋਂ ਇਹ ਪਤਾ ਲੱਗੇਗਾ ਕਿ ਦੁਨੀਆ ਦੇ ਉੱਤੇ ਇੱਕ ਇੱਦਾਂ ਦਾ ਸ਼ਖਸ ਆਇਆ ਸੀ, ਜਿਹਨੇ ਇਹ ਲੜਕੀਆਂ ਨੂੰ ਪੜ੍ਹਾਉਣ ਲਈ ਪ੍ਰੇਰਿਤ ਕੀਤਾ ਸੀ ਔਰ ਸਕੂਲ ਖੋਲ੍ਹੇ ਸੀ, ਔਰ ਕਿੰਨਾ ਲੋਕਾਂ ਨੇ ਉਸ ਦਾ ਵਿਰੋਧ ਕੀਤਾ ਸੀ, ਜਿਨ੍ਹਾਂ ਲੋਕਾਂ ਨੇ ਵਿਰੋਧ ਕਿਉਂ ਕੀਤਾ ਸੀ, ਇਹ ਸਾਰੀ ਜਿਹੜੀ ਜਾਣਕਾਰੀ ਆ ਇਸ ਇੱਕੋ ਪਿਕਚਰ ਦੇ ਵਿੱਚ ਮਿਲ ਜਾਵੇਗੀ। ਸਾਥੀਓ, ਜਿਸ ਤਰ੍ਹਾਂ ਅਸੀਂ ਬੱਚਿਆਂ ਨੂੰ ਕਿਤੇ ਲੈ ਕੇ ਜਾਂਦੇ ਹਾਂ, ਅਸੀਂ ਬੱਚਿਆਂ ਨੂੰ ਸਾਇੰਸ ਸਿਟੀ ਦਿਖਾਉਂਦੇ ਹਾਂ, ਉੱਥੇ ਡਾਇਨਾਸੌਰ ਜਿਹੜਾ ਆ ਜਾਂ ਹੋਰ ਸਾਇੰਸ ਸਾਇੰਸ ਦੀ ਚੀਜ਼ਾਂ ਦਿਖਾਉਂਦੇ ਹਾਂ, ਵਿਗਿਆਨਿਕ ਚੀਜ਼ਾਂ ਦਿਖਾਉਂਦੇ ਹਾਂ, ਇਹ ਇੱਕ ਇੰਟਰੋਡਕਸ਼ਨ ਹੋ ਜਾਂਦੀ ਆ। ਇਸੇ ਤਰ੍ਹਾਂ ਜਿਹੜੇ ਮਹਾਤਮਾ ਫੂਲੇ ਆ, ਗਿਆਨ ਦਾ ਸੋਮਾ ਨੇ, ਅਸੀਂ ਬੱਚਿਆਂ ਨੂੰ ਇੰਟਰੋਡਿਊਸ ਕਰਾਉਣਾ ਕਿ ਮਹਾਤਮਾ ਫੂਲੇ ਕੌਣ ਸੀ। ਸੋ ਇਸ ਕਰਕੇ ਬੱਚਿਆਂ ਨੂੰ ਇਹ ਜਿਹੜੀ ਸਟੂਡੈਂਟਸ ਨੂੰ ਜਿਹੜੀ ਪਿਕਚਰ ਦਿਖਾਉਣੀ ਬਹੁਤ ਜ਼ਰੂਰੀ ਆ। ਸਕੂਲ ਦੇ ਸਾਰੇ ਬੱਚਿਆਂ ਨੂੰ ਇਸ ਜਿਹੜੀ ਆ ਇਹ ਫ੍ਰੀ ਆਫ ਕੋਸਟ ਪਿਕਚਰ ਦਿਖਾਉਣੀ ਜ਼ਰੂਰੀ ਆ। ਅਤੇ ਇਸੇ ਕਰਕੇ ਮੈਂ ਬੇਨਤੀ ਕਰਦਾ ਕਿ ਜਿੰਨੀਆਂ ਵੀ ਸੰਸਥਾਵਾਂ ਨੇ, ਉਹ ਆਪੋ ਆਪਣੀ ਇਹ ਜ਼ਿੰਮੇਵਾਰੀ ਨੂੰ, ਨੈਤਿਕ ਅਤੇ ਸਮਾਜਿਕ ਜ਼ਿੰਮੇ ਜ਼ਿੰਮੇਵਾਰੀ ਨੂੰ ਪਹਿਚਾਣਦੇ ਹੋਏ ਆਪਣਾ ਫਰਜ਼ ਨਿਭਾਉਣ। ਫਿਰ ਨਾ ਕਹੀਏ ਸਮਾਂ ਸੀ ਅਤੇ ਨਿਕਲ ਗਿਆ, ਕਿਉਂਕਿ ਜਦੋਂ ਸਮਾਂ ਹੁੰਦਾ ਹੈ ਤਾਂ ਅਸੀਂ ਨਾਅਰੇ ਲਾ ਕੇ ਹੀ ਸਾਰ ਦਿੰਦੇ ਹਾਂ। ਅਤੇ ਅੱਜ ਸਾਨੂੰ ਇਹ ਚਾਹੀਦਾ ਕਿ ਅਸੀਂ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਇਹ ਸ਼ੋਅ ਬੁੱਕ ਕਰਾਈਏ ਅਤੇ ਫ੍ਰੀ ਆਫ ਕੋਸਟ ਸਟੂਡੈਂਟਸ ਨੂੰ ਅਤੇ ਖਾਸ ਤੌਰ 'ਤੇ ਇਸਤਰੀਆਂ ਨੂੰ ਇਹ ਫ੍ਰੀ ਪਿਕਚਰ ਦਿਖਾਈ ਜਾਵੇ। ਜੈ ਭੀਮ, ਜੈ ਭਾਰਤ।